ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਬਹੁਤ ਬਹੁਤ ਸਵਾਗਤ ਹੈ Manjit kular Vlogs ਵਿੱਚ। ਦੇਖੋ ਜੀ, ਜਿਹੜੀ ਕੱਲ੍ਹ ਹਨੇਰੀ ਚੱਲੀ ਹੈ ਨਾ, ਹਨੇਰੀ ਚੱਲਣ ਦੇ ਨਾਲ ਦੇਖੋ ਆਪਣਾ ਕਿੰਨਾ ਜ਼ਿਆਦਾ ਨੁਕਸਾਨ ਹੋ ਗਿਆ ਹੈ। ਤੇ ਅੰਬੀ ਦੇਖੋ, ਸਾਰੀਆਂ ਹੀ ਅੰਬੀਆਂ ਝੜ ਗਈਆਂ ਨੇ। ਤੇ ਦੇਖੋ ਟੋਕਰਾ ਇੱਕ ਭਰ ਗਿਆ ਹੈ ਅੰਬੀਆਂ ਦਾ। ਤੇ ਆਪਾਂ ਅੱਜ ਇਹਦਾ ਨਾ ਪਾਵਾਂਗੇ ਅਚਾਰ। ਤੇ ਹੁਣ ਰੇਖਾ ਲੱਗੀ ਹੋਈ ਹੈ ਇਹਨਾਂ ਦੀ ਸਾਫ਼ ਸਫਾਈ ਕਰਨ ਵਾਸਤੇ। ਦੇਖੋ ਜੀ, ਇੱਧਰ ਆਪਾਂ ਨੇ ਮੰਜਾ ਡਾਹ ਲਿਆ ਏ। ਧੋ ਧੋ ਕੇ ਨਾ ਇਹਨਾਂ ਨੂੰ ਆਪਾਂ ਮੰਜੇ ਤੇ ਸੁੱਕਣੇ ਪਾ ਦਾਂਗੇ। ਤੇ ਟੋਕਰਾ ਤਾਂ ਹੈਗਾ ਪੂਰਾ ਐਨ ਭਰਿਆ ਹੋਇਆ ਹੈ। ਤੇ ਆਪਾਂ ਅੱਧਿਆਂ ਦਾ ਪਾਵਾਂਗੇ ਅਚਾਰ ਤੇ ਆਪਾਂ ਬਣਾਵਾਂਗੇ ਚਟਣੀ ਵੀ ਬਣਾਵਾਂਗੇ। ਤੇ ਦੇਖੋ ਜੀ, ਖੱਟੀ ਮਿੱਠੀ ਚਟਣੀ ਨਾ ਬਹੁਤ ਜ਼ਿਆਦਾ ਟੇਸਟੀ ਲੱਗਦੀ। ਜਿਵੇਂ ਹੁਣ ਗਰਮੀ ਦਾ ਸੀਜ਼ਨ ਸ਼ੁਰੂ ਹੋ ਰਿਹਾ ਨਾ, ਸਵੇਰੇ ਸਵੇਰੇ ਮਿੱਸੀ ਰੋਟੀ ਨਾਲ। ਤੇ ਆਪਾਂ ਨੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਸਵਾਰ ਕੇ ਨਾ ਮੰਜੇ ਤੇ ਨਾ ਧੁੱਪਾਂ ਲਵਾ ਲੈਣੀਆਂ। ਧੁੱਪ ਲਵਾ ਕੇ ਨਾ ਅੱਜ ਸਾਰੀ ਦਿਹਾੜੀ ਦੇ ਵਿੱਚ ਨਾ ਆਪਾਂ ਨੇ ਅੱਜ ਨਾ ਹੋਰ ਕੋਈ ਕੰਮ ਨਹੀਂ ਕਰਨਾ ਹੈਗਾ, ਅਚਾਰ ਚਟਣੀ ਦਾ ਹੀ ਕੰਮ ਨਿਬੇੜਨਾ ਆਪਾਂ ਨੇ। ਦੇਖੋ ਜੀ, ਅੰਬੀ ਪੂਰੀ ਐਨ ਡਬਲ ਹੋ ਗਈ ਆ। ਨਹੀਂ ਇਹਨਾਂ ਨੇ ਨਾ ਪੱਕ ਕੇ ਨਾ ਐਨ ਬਹੁਤ ਵਧੀਆ ਬਣ ਜਾਣੇ ਤੀਆਂ, ਖਾਣੇ ਵਾਲੀਆਂ ਹੋ ਜਾਣੀ ਤੀਆਂ। ਤੇ ਹਨੇਰੀ ਨੇ ਨਾ ਇੰਨਾ ਜ਼ਿਆਦਾ ਨੁਕਸਾਨ ਕਰਤਾ ਨਾ, ਜਦੋਂ ਰੇਖਾ ਨੇ ਦੱਸਿਆ ਜਾ ਕੇ, ਕਹਿੰਦੀ ਦੀਦੀ ਦੇਖੋ ਹੇਠਾਂ ਨਾ ਅੰਬ ਦੇ ਹੇਠਾਂ ਨਾ ਇੰਨੀ ਜ਼ਿਆਦਾ ਅੰਬੀ ਅੰਬੀ ਪਈ ਆ, ਬਹੁਤ ਜ਼ਿਆਦਾ। ਇੱਕ ਵਾਰ ਤਾਂ ਦੇਖ ਕੇ ਨਾ ਇੰਨਾ ਜ਼ਿਆਦਾ ਮਨ ਖਰਾਬ ਹੋਇਆ। ਦੇਖੋ ਜੀ, ਹਨੇਰੀ ਨਾਲ ਕਿੰਨਾ ਜ਼ਿਆਦਾ ਨੁਕਸਾਨ ਹੋ ਜਾਂਦਾ। ਇੱਧਰ ਸਾਰੇ ਫਰੂਟ ਵੀ, ਬੂਟੇ ਵੀ, ਟਾਹਣੀਆਂ ਤੋੜਤੀਆਂ ਏ। ਬਸ ਆਪਾਂ ਕਰ ਤਾਂ ਕੁਛ ਨਹੀਂ ਸਕਦੇ ਹੈਗੇ, ਰੱਬ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ ਹੈਗਾ। ਰੇਖਾ ਐਂ ਕਰ, ਹੁਣ ਤੂੰ ਬਹੁਤੇ ਨਾ ਪਾ, ਇਹਨਾਂ ਨੂੰ ਚੰਗੀ ਤਰ੍ਹਾਂ ਧੋ ਸਵਾਰ ਕੇ ਨਾ ਬਾਲਟੀ ਲੈ ਲਾ, ਬਾਲਟੀ ਦੇ ਵਿੱਚ ਪਾ ਲਾ ਤੇ ਨਾਲ ਦੀ ਨਾਲ ਨਾ ਸੁੱਕਣੇ ਪਾਈ ਜਾ। ਹੈਂ, ਫਿਰ ਇਹਨੂੰ ਇੱਕ ਪਾਣੀ ਹੋਰ ਲੱਗੂਗਾ ਨਾ, ਇਹਨੂੰ ਮਿੱਟੀ ਲੱਗੀ ਹੁੰਦੀ ਹੈ ਨਾ, ਚੰਗੀ ਤਰ੍ਹਾਂ ਇਹਨੂੰ ਪਾ ਲਾ। ਜਾਂ ਐਂ ਕਰ ਫਿਰ ਤੂੰ ਆਹ ਜਿਹੜੇ ਟੋਕਰੇ ਵਾਲੇ ਆ ਉਹਨੂੰ ਬਾਲਟੀ 'ਚ ਪਾ ਦੇ, ਨਾਲ ਦੀ ਨਾਲ ਪਾਣੀ ਨੁੱਚੜ ਜੂਗਾ। ਦੇਖੋ ਜੀ, ਅਚਾਰ ਚਟਨੀ ਦਾ ਵੀ ਕਾਫੀ ਜ਼ਿਆਦਾ ਕੰਮ ਹੋ ਜਾਂਦਾ। ਅੱਜ ਸਾਡੀ ਨਾ ਪੂਰੀ ਇੱਕ ਦਿਹਾੜੀ ਲੱਗ ਜਾਣੀ ਆ। ਤੇ ਕੱਲ੍ਹ ਚਲੇ ਗਏ ਅਸੀਂ ਰਿਸ਼ਤੇਦਾਰੀ ਵਿੱਚ ਭੈਣ ਕੋਲ, ਤੇ ਸਾਰੀ ਦਿਹਾੜੀ ਸਾਡੀ ਅੱਜ ਉੱਧਰ ਲੱਗ ਗਈ। ਅੱਜ ਆਪਾਂ ਨੇ ਫੇਰ ਬੀਜੀ ਹੋ ਜਾਣਾ ਅਚਾਰ ਚਟਣੀ ਪਾਉਣ ਵਾਸਤੇ। ਚਲੋ ਜੀ, ਹੁਣ ਰੇਖਾ ਧੋਂਦੀ ਆ ਤੇ ਮੈਂ ਵੀ ਇਹਦੇ ਨਾਲ ਹੁਣ ਮਦਦ ਕਰਾਉਣੀ ਆ। ਚੰਗੀ ਤਰ੍ਹਾਂ ਦੋ ਹੱਥਾਂ ਨਾਲ ਮਲ ਦੇ, ਮਲ ਕੇ ਇਸ ਤਰ੍ਹਾਂ ਰੱਖ ਦੇ, ਵਿੱਚ ਛੱਡ ਦੇ ਪਾਈਪ, ਇਹਦੇ ਨਾਲ ਦੀ ਨਾਲ ਪਾਣੀ ਨਿਕਲੀ ਜਾਊਗਾ।
ये देखिए, इसमें भी
ਮਿੱਟੀ ਲੱਗੀ ਹੋਈ ਇਹਦੇ ਵਿੱਚ। ਨਾਲ ਦੀ ਨਾਲ ਹੱਥ ਫੇਰੀ ਚੱਲ, ਜਿਹੜਾ ਗੰਦਾ ਪਾਣੀ ਹੋਊਗਾ ਨਾ ਨਾਲ ਦੀ ਨਾਲ ਨਿਕਲੀ ਜਾਊਗਾ। ਬਹੁਤ ਠੰਡੀ ਠੰਡੀ ਹਵਾ ਚੱਲਦੀ ਹੈ ਤੇ ਧੁੱਪ ਵੀ ਨਿਕਲੀ ਹੋਈ ਹੈ ਮਿੱਠੀ ਮੁੱਠੀ, ਪਰ ਮੀਂਹ ਮੂੰਹ ਤਾਂ ਇੰਨਾ ਪੈਂਦਾ ਨਹੀਂ ਹੈਗਾ। ਅਸੀਂ ਕਿਹਾ ਚਲੋ ਅੰਬੀਆਂ ਨੂੰ ਅੱਜ ਵਿਹੜੇ ਦੇ ਵਿੱਚ ਬਹਿ ਕੇ ਛਿੱਲਦੇ ਆਂ, ਵੀ ਅੰਦਰ ਤਾਂ ਇੰਨਾ ਵਧੀਆ ਨਹੀਂ ਠੰਡੀ ਠੰਡੀ ਹਵਾ ਲੱਗਦੀ ਹੈਗੀ। ਮੈਂ ਕਹਿੰਦੀ ਗੁਠਲੀ ਤਾਂ ਪੈ ਗਈ ਹੋਣੀ ਹੈ ਰੇਖਾ।
ਹਾਲੇ ਕੱਚੀ ਹੈ ਗੁਠਲੀ।
ਦੇਖੋ ਜੀ, ਜਿਹੜਾ ਪਹਿਲੀ ਹਨੇਰੀ ਆਈ ਹੈ ਨਾ, ਉਹਨੂੰ ਵੀ ਇੰਨੀਆਂ ਜ਼ਿਆਦਾ ਅੰਬੀਆਂ ਝੜੀ ਤੇ ਉਹ ਅਸੀਂ ਇੱਕ ਕਿਸੇ ਨੂੰ ਨਾ ਲਿਫਾਫਾ ਭਰ ਕੇ ਦਿੱਤਾ ਤਾਂ ਸੀਗਾ ਵੀ ਚਲੋ ਤੁਸੀਂ ਅਚਾਰ ਪਾ ਲਿਓ। ਤੇ ਉਹਦੇ ਵਿੱਚੋਂ ਫਿਰ ਅਸੀਂ ਥੋੜ੍ਹੀ ਜਿਹੀ ਹੋਰ ਅਚਾਰ ਪਾ ਲਿਆ ਤਾਂ ਉਹ ਅਸੀਂ ਹੁਣ ਖਾਂਦੇ ਹੁੰਦੇ ਆ। ਉਹ ਵੀ ਉਹ ਥੋੜ੍ਹਾ ਜਿਹਾ ਰਹਿ ਗਿਆ ਰੇਖਾ, ਬਿਲਕੁਲ ਖਰਾਬ ਨਹੀਂ ਹੋਇਆ ਹੈਗਾ ਅਚਾਰ। ਇਹ ਆਪਾਂ ਪਾਵਾਂਗੇ, ਅਚਾਰ ਪਾਵਾਂਗੇ ਇਹਦਾ ਗੁਠਲੀ ਵਾਲਾ, ਉਹ ਅਸੀਂ ਦੂਜੇ ਲੋਟੇ ਪਾਇਆ ਤਾਂ ਚਾਕੂ ਨਾਲੇ ਕੱਟ ਕੇ। ਅਸੀਂ ਕਿਹਾ ਵੀ ਚੱਲ ਥੋੜ੍ਹਾ ਹੀ ਤਾਂ ਨਾ, ਇਹ ਤਾਂ ਚੱਲ ਆਪਾਂ ਨੇ ਹੁਣੇ ਖਾ ਲੈਣਾ, ਉਹ ਆਪਾਂ ਥੋੜ੍ਹਾ ਜਿਹਾ ਲੰਬੇ ਸਮੇਂ ਤੱਕ ਰੱਖਾਂਗੇ।
ਤੇ ਹੁਣ ਆਪਾਂ ਲੱਗੇ ਹੋਏ ਆ ਇੱਧਰ, ਮੰਮੀ ਜੀ ਉਹਨੇ ਵੀ ਸਾਡੇ ਨਾਲ ਹੈਲਪ ਕਰਾ ਰਹੇ ਨੇ। ਦੇਖੋ ਜੀ, ਇਸ ਤਰ੍ਹਾਂ ਹੀ ਨਾ ਰਲ ਮਿਲ ਕੇ ਨਾ ਕਿਸੇ ਨੇ ਛਿੱਲਤੀਆਂ, ਕਿਸੇ ਨੇ ਕੱਦੂਕਸ ਕਰਤਾ, ਪਤਾ ਹੀ ਨਹੀਂ ਲੱਗਣਾ ਹੈਗਾ ਕਦ ਆਪਣੀਆਂ ਚਾਰ ਚਟਨੀਆਂ ਦਾ ਕੰਮ ਨਿਬੜ ਜਾਣਾ ਹੈ। ਤੇ ਇਸ ਤਰ੍ਹਾਂ ਰਲ ਮਿਲ ਕੇ ਗੱਲਾਂ ਬਾਤਾਂ ਕਰੀ ਜਾਂਦੇ, ਪਤਾ ਵੀ ਨਹੀਂ ਲੱਗਦਾ ਹੈਗਾ ਟਾਈਮ ਦਾ ਵੀ ਕਦ ਆਪਣਾ ਕੰਮ ਹੋ ਜਾਣਾ ਹੈ। ਚਲੋ ਜੀ, ਆਪਣੀਆਂ ਅੰਬੀਆਂ ਨਾ ਐਨ ਬਹੁਤ ਵਧੀਆ ਸੁੱਕ ਗਈਆਂ ਨੇ ਤੇ ਠੰਡੀ ਠੰਡੀ ਚੱਲਦੀ ਆ ਹਵਾ। ਤੇ ਹੁਣ ਆਪਾਂ ਲੱਗੇ ਆ ਇਹਦੀ ਚਟਣੀ ਬਣਾਉਣ। ਤੇ ਪਹਿਲਾਂ ਆਪਾਂ ਨੇ ਇਹਨੂੰ ਨਾ ਚੰਗੀ ਤਰ੍ਹਾਂ ਛਿੱਲ ਲਾਂਗੇ, ਛਿੱਲ ਕੇ ਨਾ ਫੇਰ ਆਪਾਂ ਕਰਾਂਗੇ ਕੱਦੂਕਸ। ਦੇਖੋ ਜੀ, ਅੰਬੀ ਦਾ ਸਾਈਜ਼ ਦੇਖੋ ਕਿੰਨਾ ਕਿੰਨਾ ਵਧੀਆ ਏ, ਤੇ ਐਨ ਪੂਰੀ ਨਾ ਚਟਣੀ ਵਾਲੀ ਮੋਟੀ ਅੰਬੀ ਹੈ। ਹੋਣੀ ਐ, ਮੈਂ ਕਹਿੰਦੀ ਵੀਹ ਕਿਲੋ ਅੰਬੀ ਤਾਂ ਹੋਣੀ ਹੈ ਰੇਖਾ।
ਨਾ ਵੀ ਜ਼ਿਆਦਾ ਹੀ ਹੈ।
ਵੀਹ ਕਿਲੋ ਤੇ ਵੀ ਚਲੋ ਵੱਧੇ ਹੋਊਗੀ। ਦੇਖੋ ਜੀ, ਅੰਬੀ ਜੇ ਉੱਪਰ ਪੱਕਦੀ ਨਾ ਤੇ ਕਿੰਨੀ ਵਧੀਆ ਮਿੱਠੀ ਅੰਬੀ ਦੀ ਇਹ, ਪਰ ਹਨੇਰੀ ਨਾ ਬਿਲਕੁਲ ਵੀ ਅੰਬੀ ਨੂੰ ਛੱਡਦੀ ਨਹੀਂ ਹੈਗੀ। ਚਲੋ ਕੋਈ ਨਾ, ਆਪਾਂ ਨੇ ਅੰਬੀ ਨੂੰ ਵੇਸਟ ਤਾਂ ਕਰਨਾ ਨਹੀਂ ਹੈਗਾ। ਹੁਣ ਆਪਾਂ ਇਹਦੀ ਨਾ ਕੁਛ ਅਚਾਰ ਬਣਾ ਲਾਂਗੇ, ਕੁਛ ਚਟਣੀ ਬਣਾ ਬਣਾ ਲਾਂਗੇ। ਸਾਰੀ ਫੈਮਿਲੀ ਲੱਗੀ ਹੋਈ ਹੈ ਛਿੱਲਣ ਵਾਸਤੇ ਤੇ ਆਪਾਂ ਛਿੱਲਦੇ ਆਂ, ਫਿਰ ਆਪਾਂ ਇਹਦਾ ਕਰਾਂਗੇ ਕੱਦੂਕਸ। ਇੱਕ ਗੱਲ ਦਾ ਨਾ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ, ਜਦੋਂ ਵੀ ਆਪਾਂ ਨੇ ਛਿਲਕਾ ਤਾਰਨਾ ਇਹਦਾ ਨਾ ਨਾ ਬਿਲਕੁਲ ਹਰਾ ਛਿਲਕਾ ਨਹੀਂ ਰੱਖਣਾ ਹੈਗਾ, ਫਿਰ ਚਟਣੀ ਖਰਾਬ ਹੋ ਜਾਂਦੀ ਆ। ਐਂ ਤਾਂ ਕਈ ਮੇਰੀਆਂ ਭੈਣਾਂ ਮੈਂ ਦੇਖੀਆਂ ਇਹਦੇ ਵਿੱਚ YouTube ਤੇ ਛਿਲਕੇ ਸਣੇ ਨਾ ਚਟਣੀ ਪਾਉਣੀ ਆ, ਤੇ ਉਹ ਖਾਣ ਵਾਸਤੇ ਮੈਨੂੰ ਨਹੀਂ ਵਧੀਆ ਲੱਗਦੀ ਹੈਗੀ। ਅਸੀਂ ਤਾਂ ਜਦੋਂ ਵੀ ਘਰ ਦੇ ਵਿੱਚ ਚਟਣੀ ਬਣਾਉਨੇ ਆ ਨਾ, ਇਹ ਇਸ ਤਰ੍ਹਾਂ ਛਿੱਲ ਕੇ ਹੀ ਬਣਾਉਨੇ ਆ। ਤੇ ਆਪਾਂ ਤੁਹਾਨੂੰ ਇੱਕ ਨਵੇਂ ਤਰੀਕੇ ਨਾਲ ਦੱਸਾਂਗੇ ਵੀ ਕਿਵੇਂ ਅਸੀਂ ਚਟਣੀ ਬਣਾਉਨੇ ਆ ਕਿ ਉੱਲੀ ਨਹੀਂ ਲੱਗਦੀ ਹੈਗੀ। ਜਿਸ ਤਰ੍ਹਾਂ ਦੀ ਆਪਾਂ ਨੇ ਚਟਣੀ ਪਾ ਕੇ ਨਾ ਡੱਬੇ ਦੇ ਵਿੱਚ ਰੱਖ ਦਿੱਤੀ ਹੈ ਤੇ ਉਸ ਤਰ੍ਹਾਂ ਦੀ ਰਹੂਗੀ। ਜਾਂ ਤੁਹਾਡਾ ਦਿਲ ਕਰਦਾ ਹੈ ਬਸ ਉਨੀ ਕੁ ਪਿਆਜ਼ ਪਿਊਜ਼ ਕੱਟੋ ਤੇ ਤਲ ਲਓ, ਖਾ ਲਓ ਤਾਜ਼ੀ ਤਾਜ਼ੀ ਚਟਣੀ, ਤੇ ਬਹੁਤ ਜ਼ਿਆਦਾ ਨਾ ਚਟਣੀ ਟੇਸਟੀ ਬਣਦੀ ਹੈ। ਚਲੋ ਜੀ, ਹੁਣ ਆਪਾਂ ਲੱਗੇ ਆ ਕੱਦੂਕਸ ਕਰਨ। ਨੇ ਨਾ ਅੰਬ ਕੱਟ ਕੇ ਨਾ ਧੁੱਪਾਂ ਸੁੱਕਣੇ ਪਾ ਦਿੱਤੇ ਨੇ ਤੇ ਇੰਨੇ ਉਹ ਚੰਗੀ ਤਰ੍ਹਾਂ ਸੁੱਕ ਜਾਣਗੇ। ਤੇ ਮੈਂ ਕਿਹਾ ਪਹਿਲਾਂ ਇੱਧਰ ਨਾ ਕੱਦੂਕਸ ਕਰ ਲੈਂਦੇ ਆ, ਫਿਰ ਅਚਾਰ ਚਟਣੀ ਆ ਨਾ, ਫਿਰ ਦੋਨਾਂ ਇਹ ਚੀਜ਼ਾਂ ਇਕੱਠੀਆਂ ਦਾ ਹੀ ਕੰਮ ਨਿਬੜ ਜੂਗਾ। ਦੇਖੋ ਜੀ, ਜਿਹੜਾ ਇਹ ਘਰ ਦਾ ਕੱਦੂਕਸ ਅਸੀਂ ਕਰਾਇਆ ਹੋਇਆ ਨਾ ਗੱਡੀਆਂ ਵਾਲਿਆਂ ਤੇ, ਤੇ ਇਹਦੇ ਨਾਲ ਜੇ ਕੱਦੂਕਸ ਕਰਦੇ ਆ ਨਾ, ਦੇਖੋ ਕਿੰਨੀਆਂ ਸੋਹਣੀਆਂ ਲੰਬੀਆਂ ਲੰਬੀਆਂ ਫਾੜੀਆਂ ਏ। ਜਦੋਂ ਚਟਣੀ ਬਣ ਕੇ ਹੋ ਜਾਂਦੀ ਆ ਨਾ ਤਿਆਰ, ਤੇ ਬਹੁਤ ਜ਼ਿਆਦਾ ਨਾ ਫਿਰ ਦੇਖਣ ਨੂੰ ਵੀ ਵਧੀਆ ਲੱਗਦੀ ਆ, ਤੇ ਨਾਲੇ ਇਹਦੇ ਨਾਲ ਨਾ ਸੌਖਾ ਕੰਮ ਨਿਬੜ ਜਾਂਦਾ। ਦੇਖੋ ਹੁਣ ਗੁਠਲੀ ਤਾਂ ਪੈ ਹੀ ਗਈ ਅੰਬਾਂ 'ਚ। ਇਹ ਬਹੁਤ ਜ਼ਿਆਦਾ ਨਾ ਧਿਆਨ ਨਾਲ ਕਰਨਾ ਪੈਂਦਾ, ਇਹ ਬੱਚੇ ਦਾ ਕੰਮ ਤਾਂ ਹੈ ਨਹੀਂਗਾ। ਕਈ ਵਾਰ ਨਾ ਜੇ ਆਪਾਂ ਬੱਚੇ ਦੇ ਕੱਦੂਕਸ ਇਸ ਤਰ੍ਹਾਂ ਅੰਬੀ ਨੂੰ ਕਰਾਉਂਦੇ ਆ ਨਾ, ਉਹ ਨਾ ਇਸ ਤਰ੍ਹਾਂ ਨਾ ਉਂਗਲੀ ਵਢਾ ਲੈਂਦੇ ਆ। ਤੇ ਕੱਦੂਕਸ ਦਾ ਕੰਮ ਤਾਂ ਫਿਰ ਮੈਂ ਤੇ ਜਾਂ ਮੰਮੀ ਜੀ ਉਹ ਨਹੀਂ ਕਰਦੇ ਆ। ਦੇਖੋ ਜੀ, ਅੰਬੀ ਦੇ ਇਹਦੇ ਵਿੱਚ ਨਾ ਪਾਣੀ ਬਹੁਤ ਜ਼ਿਆਦਾ ਹੈ। ਦੇਖੋ ਦੇਖੋ ਪਾਣੀ ਐਨ ਪੂਰੀਆਂ ਅੰਬੀਆਂ ਭਰੀਆਂ ਪਈਆਂ ਨੇ ਐਨ।
ਚਲੋ ਜੀ, ਕੱਲ੍ਹ ਆਪਾਂ ਨੇ ਅੰਬੀਆਂ ਨੂੰ ਨਾ ਕੱਦੂਕਸ ਕਰ ਲਿਆ ਤਾਂ ਕੱਦੂਕਸ ਕਰਕੇ ਨਾ ਆਪਾਂ ਨੇ ਨਾ ਕੱਲਾ ਹੀ ਨੂਣ ਲਾ ਕੇ ਨਾ ਰੱਖ ਦਿੱਤਾ ਤਾਂ ਸਾਰੀ ਰਾਤ ਨਾ ਇਹਦਾ ਜਿਹੜਾ ਖੱਟਾ ਪਾਣੀ ਤਾਂ ਨਾ ਉਹ ਆਪਾਂ ਹੁਣ ਨਾ ਚੰਗੀ ਤਰ੍ਹਾਂ ਨਿਚੋੜ ਕੇ ਕੱਢ ਦੂੰਗੇ। ਦੇਖੋ ਜੀ, ਜੇ ਖੱਟਾ ਪਾਣੀ ਕੱਢ ਦਵੇ ਨਾ ਤਾਂ ਨਾ ਫਿਰ ਜਿਹੜਾ ਆਪਾਂ ਨੇ ਇਹਦੇ ਵਿੱਚ ਮਿੱਠਾ ਪਾਉਣਾ ਹੁੰਦਾ ਨਾ ਉਹ ਬਹੁਤ ਘੱਟ ਤੋਂ ਘੱਟ ਪੈਂਦਾ ਏ। ਜੇ ਆਪਾਂ ਨੇ ਇਹਦੇ ਵਿੱਚੋਂ ਖੱਟਾ ਪਾਣੀ ਨਹੀਂ ਕੱਢਣਾ ਹੈਗਾ ਨਾ, ਫਿਰ ਤਾਂ ਬਹੁਤ ਜ਼ਿਆਦਾ ਨਾ ਚੀਨੀ ਪਾਉਣੀ ਪੈਂਦੀ ਆ। ਤੇ ਆਪਾਂ ਹੁਣ ਇਹ ਜਿਹੜਾ ਕੱਦੂਆਂ ਕੱਦੂਕਸ ਕੀਤਾ ਹੋਇਆ ਨਾ ਅੰਬੀਆਂ ਨੂੰ ਨਾ, ਤੇ ਇਸ ਤਰ੍ਹਾਂ ਨਾ ਦੇਖੋ ਪੂਰਾ ਐਨ ਘੁੱਟ-ਘੁੱਟ ਕੇ ਨਾ ਇਸ ਤਰ੍ਹਾਂ ਨਿਚੋੜ ਦੇਵਾਂਗੇ ਇਹਦਾ ਪਾਣੀ, ਖੱਟਾ ਪਾਣੀ। ਇਹਦਾ ਖੱਟਾ ਪਾਣੀ ਕੱਢਣਾ ਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਦੇਖੋ ਸਾਰੀ ਰਾਤ ਲੰਘ ਗਈ ਇਹਨੂੰ, ਬਿਲਕੁਲ ਵੀ ਨਾ ਚਟਨੀ ਆਪਣੀ ਕਾਲੀ ਨਹੀਂ ਹੋਈ ਹੈਗੀ ਜੇ ਇਸ ਤਰ੍ਹਾਂ ਨੂਣ ਲਾ ਕੇ ਰੱਖ ਦੇਵੇ। ਦੇਖੋ ਅੰਬੀਆਂ ਦੇ ਵਿੱਚ ਨਾ ਪਾਣੀ ਬਹੁਤ ਜ਼ਿਆਦਾ ਨਿਕਲਦਾ ਹੈ। ਤੇ ਆਪਾਂ ਸਾਰੀਆਂ ਅੰਬੀਆਂ ਨਿਚੋੜ ਕੇ ਨਾ ਬਾਅਦ ਵਿੱਚ ਤੇ ਫਿਰ ਸੁੱਕੇ ਮਸਾਲੇ ਐਡ ਕਰੂੰਗੇ। ਦੇਖੋ ਜੀ, ਅੰਬੀ ਦਾ ਬਹੁਤ ਜ਼ਿਆਦਾ ਲੱਗੀ ਹੋਈ ਸੀ ਆਪਣੇ ਅੰਬਾਂ ਨੂੰ, ਜਿਹੜੀ ਦੋ ਵਾਰ ਹਨੇਰੀ ਆਈ ਹੈ ਨਾ, ਹਨੇਰੀ ਆਉਣ ਦੇ ਨਾਲ ਨਾ ਸਾਰੀਆਂ ਅੰਬੀਆਂ ਨਾ ਝੜ ਗਈਆਂ ਏ ਤੇ ਇੰਨਾ ਜ਼ਿਆਦਾ ਨੁਕਸਾਨ ਹੋਇਆ ਨਾ, ਫਿਰ ਅਸੀਂ ਨਾ ਸਾਰੀਆਂ ਹੀ ਅੰਬੀਆਂ ਤੋੜ ਲਈਆਂ ਏ। ਤੋੜ ਕੇ ਬਸ ਅਚਾਰ ਚਟਣੀਆਂ ਦਾ ਕੰਮ ਆਪਾਂ ਨੇ ਨਾ ਨਿਬੇੜ ਦਿੱਤਾ ਏ। ਦੇਖੋ ਜੀ, ਫਿਰ ਜੀਰੀਆਂ ਦਾ ਕੰਮ ਹੋ ਜਾਣਾ, ਫਿਰ ਟਾਈਮ ਨਹੀਂ ਤਾਂ ਲੱਗਣਾ ਹੈਗਾ। ਫਿਰ ਅੰਬੀਆਂ ਦੇ ਇੰਨਾ ਟਾਈਮ ਤੱਕ ਲੰਮੇ ਸਮੇਂ ਤੱਕ ਰਹਿੰਦੀਆਂ ਨਹੀਂ ਹੈਗੀ, ਉਹ ਤਾਂ ਦੂਏ ਤੀਏ ਦਿਨ ਖਰਾਬ ਹੋ ਜਾਂਦੀਆਂ। ਜਿਹੜੇ ਹਿਸਾਬ ਨਾਲ ਇੰਨੀ ਜ਼ਿਆਦਾ ਗਰਮੀ ਪੈਂਦੀ ਹੈ ਨਾ, ਮੈਂ ਕਿਹਾ ਚਲੋ ਆਪਾਂ ਪਹਿਲਾਂ ਨਾ ਅਚਾਰ ਚਟਣੀ ਦਾ ਹੀ ਕੰਮ ਨਿਬੇੜਦੇ ਹਾਂ। ਬਹੁਤ ਪਾਣੀ ਨਿਕਲ ਗਿਆ ਰੇਖਾ, ਦੇਖੋ ਐਨ ਹੁਣ ਚਟਣੀ ਨਾ ਐਨ ਚੰਗੀ ਤਰ੍ਹਾਂ ਇੱਧਰ ਬਹਿ ਜਾ ਹਵਾ 'ਚ, ਹੁਣ ਐਨ ਚੰਗੀ ਤਰ੍ਹਾਂ ਸੁੱਕੀ ਚਟਣੀ ਹੋ ਗਈ।
ਬਹੁਤ ਜ਼ਿਆਦਾ ਹੂੰ।
ਇਹ ਖੱਟਾ ਪਾਣੀ ਕੱਢਣਾ ਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਦੇਖੋ ਜੀ, ਆਪਾਂ ਨੇ ਨਾ ਇਸ ਤਰ੍ਹਾਂ ਘੁੱਟ-ਘੁੱਟ ਕੇ ਅੰਬੀਆਂ ਦਾ ਨਾ ਦੇਖੋ ਇੰਨਾ ਖੱਟਾ ਪਾਣੀ ਕੱਢ ਦਿੱਤਾ ਹੈ ਤੇ ਇੱਕ ਕੌਲਾ ਪੂਰਾ ਭਰ ਗਿਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਨਾ ਸੁੱਕੇ ਮਸਾਲੇ ਐਡ ਕਰਦੇ ਹਾਂ। ਦੇਖੋ ਜੀ, ਜੇ ਤੁਸੀਂ ਨਾ ਇਸ ਤਰ੍ਹਾਂ ਚਟਣੀ ਬਣਾਓਗੇ ਨਾ ਤੇ ਦੋ ਤਿੰਨ ਸਾਲ ਤੱਕ ਨਾ ਤੁਸੀਂ ਐ ਸਟੋਰ ਕਰਕੇ ਰੱਖ ਸਕਦੇ, ਬਿਲਕੁਲ ਵੀ ਨਾ ਖਰਾਬ ਨਹੀਂ ਹੋਣੀ ਹੈਗੀ। ਜਿੰਨਾ ਕੁ ਚਟਣੀ ਤੁਸੀਂ ਖਾਣੀ ਹੋਗੀ ਨਾ, ਥੋੜ੍ਹੀ ਜਿਹੀ ਕੱਢੋ, ਪਿਆਜ਼ ਪੂਜ ਪਾ ਕੇ ਨਾ, ਚਾਹੇ ਤੁਸੀਂ ਸਰ੍ਹੋਂ ਦੇ ਤੇਲ ਵਿੱਚ ਤੜਕਾ ਲਾ ਲਓ, ਚਾਹੇ ਤੁਸੀਂ ਸਿਰਕੇ 'ਚ ਲਾ ਲਓ, ਤੇ ਬਹੁਤ ਜ਼ਿਆਦਾ ਟੇਸਟੀ ਬਣੂਗੀ। ਦੇਖੋ ਜੀ, ਇੱਧਰ ਆਪਾਂ ਨੇ ਨਾ ਇੱਕ ਆਪਾਂ ਨੇ ਲੱਤੇ ਆ ਸੌਂਫ, ਕਲੌਂਜੀ, ਮੇਥੇ, ਇਹ ਤਿੰਨੇ ਚੀਜ਼ਾਂ ਆਪਾਂ ਨੇ ਨਾ ਚੁੱਕ ਕੇ ਨਾ ਚੰਗੀ ਤਰ੍ਹਾਂ ਰੱਖ ਲਈਆਂ ਤੇ ਹੁਣ ਆਪਾਂ ਇਹਦੇ ਵਿੱਚ ਨਾ ਐਡ ਕਰ ਦੇਵਾਂਗੇ। ਚਾਹੇ ਅਚਾਰ ਹੋਵੇ ਚਾਹੇ ਚਟਣੀ ਹੋਵੇ, ਜੇ ਆਪਾਂ ਉਹਦੇ ਵਿੱਚ ਸਮਾਨ ਵੱਧ ਪਾਉਂਗੇ ਨਾ, ਦੇਖੋ ਜੀ ਇਹ ਸਮਾਨ ਦੇ ਨਾਲ ਹੀ ਵਧੀਆ ਬਣਨੀ ਹੈ। ਤੇ ਆਪਾਂ ਨੇ ਹੁਣ ਇਹ ਸਾਰਾ ਸਮਾਨ ਪਾ ਦਿੱਤਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਸੁੱਕੇ ਮਸਾਲੇ। ਦੇਖੋ ਜੀ, ਚਟਣੀ ਵਿੱਚ ਤਾਂ ਨਾ ਨੂਣ ਵੱਧ ਤੋਂ ਵੱਧ ਪਾਉਣਾ ਚਾਹੀਦਾ ਆਪਾਂ ਨੂੰ, ਚਮਚੇ ਨਾਲ ਤਾਂ ਇਹਦਾ ਗੱਲ ਨਹੀਂ ਬਣਨੀ ਹੈਗੀ। ਤੇ ਆਪਾਂ ਨਾ ਖੁੱਲ੍ਹਾ ਹੀ ਨੂਣ ਪਾਵਾਂਗੇ।
ਆਪਾਂ ਨੇ ਇੰਨਾ ਕੁ ਤਾਂ ਪਾਤਾ ਨੂਣ, ਤੇ ਕਲਰ ਵਾਸਤੇ ਆਪਾਂ ਪਾ ਦੂੰਗੇ ਇਹਦੇ ਵਿੱਚ ਹਲਦੀ ਤੇ ਹੈਗੀਆਂ ਲਾਲ ਮਿਰਚਾਂ। ਰੇਖਾ, ਪੱਖਾ ਬੰਦ ਕਰ, ਉਹ ਨਾ ਮਸਾਲੇ ਉੜਦੇ ਆ। ਪੱਖਾ ਬੰਦ ਕਰ ਦੇ। ਹੁਣ ਆਪਾਂ ਨੇ ਨਾ ਇਹਦੇ ਵਿੱਚ ਸੁੱਕੇ ਮਸਾਲੇ ਵੀ ਐਡ ਕਰ ਲਏ ਨੇ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਸਰੋਂ ਦਾ ਤੇਲ। ਦੇਖੋ ਜੀ, ਕੋਈ ਗਰਮ ਕਰਨ ਦੀ ਲੋੜ ਨਹੀਂ ਹੈਗੀ ਸਰੋਂ ਨੂੰ ਤੇਲ ਨੂੰ, ਬਸ ਇਸ ਤਰ੍ਹਾਂ ਹੀ ਤੁਸੀਂ ਠੰਡਾ ਹੀ ਤੇਲ ਪਾ ਦਿਓ। ਇਹ ਆਪਾਂ ਬਣਾਉਣ ਲੱਗੇ ਆ ਦੇਸੀ ਤਰੀਕੇ ਨਾਲ, ਜਿਵੇਂ ਨਾ ਪਿੰਡਾਂ ਦੇ ਵਿੱਚ ਅਚਾਰ ਚਟਣੀਆਂ ਪਾਉਣੇ ਹੁੰਦੇ ਆ, ਇਸ ਤਰ੍ਹਾਂ ਆਪਾਂ ਪਾਉਣੇ ਆ। ਕੋਈ ਇਹਦੇ ਵਿੱਚ ਕੋਈ ਕੈਮੀਕਲ ਨਹੀਂ ਪਾਉਣਾ, ਕੋਈ ਮਸਾਲਾ ਨਹੀਂ ਪਾਉਣਾ ਹੈਗਾ। ਕਹਿ ਦਿੰਦੇ ਆ ਵੀ ਮਸਾਲਾ ਪਾ ਕੇ ਬਣਾਓ ਜੀ, ਨਾ ਜੀ, ਕੋਈ ਚੀਜ਼ ਪਾਉਣ ਦੀ ਲੋੜ ਨਹੀਂ ਹੈਗੀ। ਬਸ ਤੇਲ ਤੇ ਨੂਣ ਹੋਵੇ ਤੇ ਬਿਲਕੁਲ ਵੀ ਚਟਨੀ ਖਰਾਬ ਨਹੀਂ ਹੁੰਦੀ ਹੈਗੀ। ਤੇ ਹੁਣ ਜਿਹੜੇ ਆਪਾਂ ਨੇ ਵਿੱਚ ਮਸਾਲੇ ਪਾਏ ਹੋਏ, ਹੁਣ ਆਪਾਂ ਨਾ ਇਹਨਾਂ ਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤਾਂ ਕਿ ਨਾ ਆਪਣੀ ਚਟਨੀ ਦੇ ਵਿੱਚ ਨਾ ਕਲੌਂਜੀ ਹੈ ਜਿਹੜਾ ਸਾਰਾ ਸਮਾਨ ਵਿੱਚ ਐ ਚੰਗੀ ਤਰ੍ਹਾਂ ਮਿਕਸ ਹੋ ਜਵੇ। ਦੇਖੋ ਜੀ, ਇਹ ਹੈਗੇ ਤੇ ਦੇਸੀ ਅੰਬੀਆਂ ਤੇ ਖੁਸ਼ਬੂ ਦੇਖੋ ਕਿੰਨੀ ਵਧੀਆ ਆਉਣ ਲੱਗੀ ਆ।
ਬਾਹਰ ਤਾਂ ਖੁਸ਼ਬੂ ਜ਼ਿਆਦਾ ਹੈ।
ਮੈਂ ਕਹਿੰਦੀ ਗੁਆਂਢੀਆਂ ਦੇ ਘਰ ਵੀ ਖੁਸ਼ਬੂ ਪਹੁੰਚ ਗਈ ਹੋਣੀ ਆ, ਕਿਤੇ ਗੁਆਂਢੀ ਨਹੀਂ ਆ ਜਾਂਦੇ ਵੀ ਭਾਈ ਤੁਸੀਂ ਤਾਂ ਪਹਿਲਾਂ ਹੀ ਚਾਰ ਚਟਣੀਆਂ ਪਾ ਲੀਆਂ। ਅੱਗੇ ਕਰਦੇ ਹੁੰਦੇ ਤੇ ਨਾ, ਜਦੋਂ ਛੁੱਟੀਆਂ ਮਿਲਣੀਆਂ ਨਾ ਵੀ ਗਰਮੀਆਂ ਦੀ ਛੁੱਟੀਆਂ ਏ, ਫਿਰ ਨਾਨਕਿਆਂ ਨੂੰ ਜਾਣਾ ਵੀ ਅਚਾਰ ਪਾ ਕੇ ਲੈ ਕੇ ਆਓ ਹੈਂ।
ਹੂੰ।
ਫਿਰ ਅੱਗੇ ਸਮਾਂ ਵਧੀਆ ਹੁੰਦਾ ਥਾ, ਹੁਣ ਤਾਂ ਅੰਬਾਂ ਨੂੰ ਇੰਨੀ ਅੰਬੀਆਂ ਨਹੀਂ ਲੱਗਦੀ ਹੈਗੀਆਂ। ਉਹ ਰਿਸ਼ਤੇਦਾਰੀਆਂ ਦਾ ਵੀ ਫਰਕ ਪੈ ਗਿਆ। ਕੋਈ ਦੇਤਾ, ਕੋਈ ਦਿੰਦਾ ਅਚਾਰ ਪਾ ਕੇ?
ਨਹੀਂ।
ਕੋਈ ਨਹੀਂ ਦਿੰਦਾ ਹੈਗਾ। ਜੇ ਤਾਂ ਤੁਹਾਡੇ ਘਰ ਹੈਗਾ ਅੰਬ ਤਾਂ ਪਾ ਲਓ ਅਚਾਰ, ਨਹੀਂ ਮੁੱਲ ਲਿਆ ਕੇ ਪਾ ਲਓ। ਕੋਈ ਰਿਸ਼ਤੇਦਾਰ ਨਹੀਂ ਅਚਾਰ ਦਿੱਤਾ ਹੈਗਾ ਕਿ ਦੇ ਦਿੰਦਾ ਹੈ?
नहीं देता।
ਦੇਖੋ ਜੀ, ਰੇਖਾ ਕਹਿੰਦੀ ਵੀ ਕੋਈ ਰਿਸ਼ਤੇਦਾਰ ਨਹੀਂ ਦਿੰਦਾ ਹੈਗਾ। ਵੀ ਸਾਡੇ ਰਿਸ਼ਤੇਦਾਰ ਤਾਂ ਦੇ ਦਿੰਦੇ ਆ ਚਾਰ ਚਟਣੀਆਂ, ਤੇਰੇ ਕਿਉਂ ਨਹੀਂ ਦਿੰਦੇ ਰਿਸ਼ਤੇਦਾਰ?
नहीं मांगते ही नहीं।
ਤੇਰਾ ਇਲਾਕਾ ਹੋਰ ਹੈ ਨਾ। ਚਲੋ ਜੀ, ਇਹ ਹੈਗਾ ਤਾਂ ਆਪਣਾ ਹਾਸੀ ਮਜ਼ਾਕ, ਰੇਖਾ ਨਾਲ ਵੀ ਆਪਾਂ ਨੇ ਗੱਲਾਂ ਕਰ ਲੀਆਂ। ਤੇ ਹੁਣ ਆਪਾਂ ਨੇ ਨਾ ਐਨ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਿੱਤਾ ਹੈ।
उसमें आ जाएगा पीपी में।
ਇੱਕ ਪੀਪੀ ਤਾਂ ਆਪਾਂ ਨੇ ਉਹ ਚ ਪਾ ਲੈਣਾ ਥੋੜਾ ਜਿਹਾ ਨਾ, ਜਿੰਨੀ ਕੁ ਆਪਾਂ ਨੇ ਤਾਜ਼ੀ ਖਾਣੀ ਹੈ ਚਟਣੀ ਉਹ ਅਲੱਗ ਪਾ ਲਾਂਗੇ। ਚਲੋ ਜੀ, ਆਪਾਂ ਨੇ ਹੁਣ ਇਹਨੂੰ ਨਾ ਚੰਗੀ ਤਰ੍ਹਾਂ ਮਿਕਸ ਕਰ ਲਏ ਮਸਾਲੇ। ਮਿਕਸ ਕਰਨ ਤੇ ਬਾਅਦ ਨਾ ਹੁਣ ਆਪਾਂ ਪੀਪੀ ਦੇ ਵਿੱਚ ਇਹਨਾਂ ਨੂੰ ਪਾ ਦਿੰਨੇ ਆ। ਇੱਕ ਡੋਂਗਾ ਤਾਂ ਮੈਂ ਡੋਲਤਾ ਖੱਟੇ ਪਾਣੀ ਦਾ, ਇੱਕ ਡੋਂਗਾ ਆਹ ਭਰਿਆ ਪਿਆ ਏ, ਜਿਹੜਾ ਰਾਤ ਨੂਣ ਲਾ ਕੇ ਰੱਖਤਾ ਨਾ, ਨੂਣ ਨੇ ਪਾਣੀ ਜ਼ਿਆਦਾ ਕੱਢਿਆ। ਨੂਣ ਪਾ ਕੇ ਰੱਖ ਦਵੇ, ਅੰਬ ਦੇ ਅਚਾਰ ਨੂੰ ਵੀ ਆਕਣੇ ਰੱਖ ਦਵੇ, ਫੇਰ ਨਾਲੇ ਤਾਂ ਨਾ ਲੰਬੇ ਸਮੇਂ ਤੱਕ ਨਾ ਰੇਖਾ ਚਟਣੀ ਖਰਾਬ ਨਹੀਂ ਹੁੰਦੀ ਹੈਗੀ।
ਤੇ ਸਾਰੀ ਪਾ ਜਾਣੀ ਜੀ।
ਸਾਰੀ ਤਾਂ ਨਹੀਂ ਪੈਣੀ ਹੈਗੀ, ਥੋੜੀ ਜਿਹੀ ਆਪਾਂ ਨੇ ਉਹਦੇ ਵਿੱਚ ਪਾ ਲੈਣੀ ਹੈ। ਜਿੰਨੀ ਕੁ ਨਾ ਤਾਜ਼ੀ ਹੁਣ ਤਲਾਂਗੇ ਨਾ, ਉਨੀ ਕੁ ਰੱਖ ਲੈਣੀ ਥੋੜੀ ਜਿਹੀ।
और दूसरे वाले बन गए।
ਕਿਹੜੀ? ਉਹ ਵੀ ਪਾਉਣਾ ਹਲੇ ਉਹਨੂੰ। ਦੋ ਦਿਨ ਦੀ ਨਾ ਐਨ ਪੂਰੀ ਧੁੱਪਾਂ ਲਵਾਤੀ ਆ, ਧੁੱਪਾਂ ਲਵਾ ਕੇ ਰੱਖਤੇ, ਐਨ ਪੂਰਾ ਅਚਾਰ ਖੜਕਦਾ ਏ। ਫੇਰ ਅਚਾਰ ਦੇਖੀ ਇੱਕ ਨੰਬਰ ਬਣੂਗਾ। ਚਲੋ ਜੀ, ਆਪਾਂ ਹੁਣ ਇਹਦੇ ਉੱਪਰ ਤੇ ਨਾ ਤੇਲ ਪਾ ਦੇਵਾਂਗੇ। ਇਹ ਚਟਣੀ ਹੋਵੇ, ਅਚਾਰ ਹੋਵੇ, ਇਹਦੇ ਨਾ ਉੱਪਰ ਤੱਕ ਨਾ ਤੇਲ ਫਿਰਨਾ ਚਾਹੀਦਾ, ਫੇਰ ਨਾ ਬਿਲਕੁਲ ਨਹੀਂ ਇਹਨੂੰ ਉੱਲੀ ਲੱਗਣੀ ਹੈਗੀ। ਤੇ ਹੁਣ ਤੇਲ ਮੇਰੇ ਕੋਲ ਥੋੜਾ ਜਿਹਾ ਘੱਟ ਤਾ, ਆਪਾਂ ਨਾ ਫੇਰ ਲਿਆ ਕੇ ਇਹਦੇ ਵਿੱਚ ਹੋਰ ਪਾ ਦਿੰਨੇ ਆ। ਤੇ ਆਪਾਂ ਨੇ ਇਹ ਪੀਪੀ ਦੇ ਵਿੱਚ ਤਾਂ ਪਾਤੀ ਚਟਣੀ, ਤੇ ਹੁਣ ਹੁਣ ਆ ਥੋੜੀ ਜਿਹੀ ਨਾ ਚਟਣੀ ਇਹਦੇ ਵਿੱਚ ਪਾ ਲੈਂਦੇ ਆ। ਇਹਨੂੰ ਬੰਦ ਕਰਕੇ ਨਾ ਸਟੋਰ ਕਰਕੇ ਇਸ ਤਰ੍ਹਾਂ ਰੱਖ ਦੇਣਾ ਹੈ। ਜਦੋਂ ਆਪਣਾ ਦਿਲ ਕਰੂਗਾ ਤਾਂ ਇਹਨੂੰ ਤਲ ਲਾਂਗੇ। ਤਲ ਕੇ ਬਸ ਤਾਜੀ ਤਾਜੀ ਨਾ ਉਨੀ ਵਧੀਆ ਲੱਗਦੀ ਆ। ਆਪਾਂ ਨੇ ਚਾਰ ਚਟਣੀਆਂ ਦਾ ਕੰਮ ਨਿਬੇੜ ਦਿੱਤਾ ਏ ਤੇ ਆਪਾਂ ਹੁਣ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।